ਸਸੀ ਗਾਲ ਜੀ ਪੂਰੇ ਇਹ ਯੋਧੇ ਨੇ ਜਗ ਸਿੰਘ ਪੂਰਾ ਪਿੰਡ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ ਜਿੱਥੇ ਇਹਨਾਂ ਦੇ ਸਿਰ ਤੇ 900 ਬੰਦੇ ਦੇ ਵਿੱਚ 6600 ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਕੇ ਇਹਨਾਂ ਦੇ ਘਰਾਂ ਦੇ ਵਸਨੀਕ ਬਣਾ ਰਹੇ ਸੀ ਹਰ ਇੱਕ ਦੇ ਘਰ ਦੇ ਵਿੱਚ 2 250 3 300 4 400 ਵੋਟ ਬਣਾ ਰਹੇ ਸੀ ਤੱਕੇ ਨਾਲ ਉਸ ਚੀਜ਼ ਨੂੰ ਇਹਨਾਂ ਨੇ ਪਹਿਲੀ ਜੰਗ ਜਿੱਤੀ ਹੈ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਦੇ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਕੈਨਸਲ ਕੀਤੇ ਨੇ ਇਹ ਹਜੇ ਸਿਰਫ ਇੱਕ ਗੱਲ ਹੋਈ ਐ ਅਗਲੀ ਗੱਲ ਕਿ ਇਹਨਾਂ ਦੀ ਆਪ ਦੀ ਪੰਚਾਇਤ ਬਣ ਸਕੇਗੀ ਥੋੜੀ ਇਹ ਜ਼ਰੂਰੀ ਐ ਔਰ ਅੱਜ ਅਸੀਂ ਖੜ ਕੇ ਆ ਵੀਡੀਓ ਵੀ ਕਿਉਂ ਬਣਾ ਰਹੇ ਆ ਕਿ ਇਹ ਬਾਕੀ ਪੰਜਾਬ ਦੇ ਪਿੰਡਾਂ ਚ ਵੀ ਹੋ ਸਕਦਾ ਔਰ ਮੋਹਾਲੀ ਡਿਸਟ੍ਰਿਕਟ ਚ ਵੀ ਹੋ ਸਕਦਾ ਬਾਕੀ ਪੰਜਾਬ ਚ ਵੀ ਹੋ ਸਕਦਾ ਤਾਂ ਬੰਦਿਆ ਰੱਬ ਦੇਉ ਮਾੜਾ ਜਾ ਉਠੋ ਗੱਲ ਕਰੋ ਆਪ ਦੀ ਅਸੀਂ ਇਹਨਾਂ ਦੇ ਵਿਰੁੱਧ ਨਹੀਂ ਗਏ ਪਰ ਅਸੀਂ ਆਪ ਦੇ ਕਲਚਰ ਨੂੰ ਤਾਂ ਬਚਾਉਣਾ ਹੈ ਸਾਨੂੰ ਕੋਈ ਹਿੰਦੀ ਨਾਲ ਪ੍ਰੋਬਲਮ ਨਹੀਂ ਸਾਨੂੰ ਪ੍ਰੋਬਲਮ ਇਸ ਗੱਲ ਨਾਲ ਹੈ ਕਿ ਪੰਜਾਬੀ ਨਾਕਾ ਤਨ ਹੋ ਜਾਏ ਜਦੋਂ ਤੁਸੀਂ ਪਿੰਡਾਂ ਦੀ ਪੰਚਾਇਤ ਬਣਾਉਣੀ ਹੋ ਤਾਂ ਪੰਚਾਇਤਾਂ ਇੱਕ ਰਵਾਇਤ ਮੁਤਾਬਕ ਹਿਸਟਰੀ ਮੁਤਾਬਕ ਫੈਸਲੇ ਲੈਂਦੀਆਂ ਨੇ ਤੇ ਜਿਹੜੇ ਬੰਦੋ ਬਾਹਰੋਂ ਆਏ ਨੇ ਉਹਨਾਂ ਨੂੰ ਸਾਡੀ ਰਵਾਇਤ ਦਾ ਕੀ ਪਤਾ ਸਾਡੀ ਹਿਸਟਰੀ ਦਾ ਕੀ ਪਤਾ ਹੈ ਸਾਡੇ ਕਲਚਰ ਦਾ ਕੀ ਪਤਾ ਹੈ ਸਾਡੇ ਪੁਰਾਣੇ ਬਜ਼ੁਰਗਾਂ ਦਾ ਕੀ ਪਤਾ ਸੋ ਇਹ ਆਪਣੇ ਆਪ ਨੂੰ ਬਚਾਉਣਾ অতি ਜ਼ਰੂਰੀ ਹੈ ਅਸੀਂ ਆਨੇ ਜਮ ਜਮ ਆਉਣ ਕੰਮ ਕਰਨ ਜਾਣ ਉਹਨਾਂ ਦੀਆਂ ਵੋਟਾਂ ਉੱਥੇ ਵੀ ਬਣੀਆਂ ਹੋਈਆਂ ਆ ਹਿਮਾਚਲ ਚਾਹਸੀ ਕੰਮ ਕਰਨ ਜਾਂਦੇ ਆ ਸਾਡੇ ਬੰਦੇ ਹੋਰ ਬਾਹਰੋਂ ਕਿੰਨੇ ਆਉਂਦੇ ਆ ਜੀ ਉੱਥੇ ਵੋਟ ਬਣ ਜਾਂਦੀ ਹੈ ਆਈਸਟਰਨ ਸਟੇਟ ਨੇ ਕੀ ਉੱਥੇ ਹੋ ਜਾਂਦਾ ਹੈ ਮੈਂ ਹਮੇਸ਼ਾ ਅਸੀਂ ਸਾਰੇ ਕਹਿੰਦੇ ਰਹੇ ਹਾਂ ਜਦੋਂ ਕਿਸਾਨ ਅੰਦੋਲਨ ਸੀ ਕਿ ਹਿੰਦੁਸਤਾਨ ਨੂੰ ਬੱਪੇ ਨਤਾ ਚ ਹੈ ਅੱਡੋ ਅੱਡ ਫਲਵਾੜੀ ਆ ਅੱਡੋ ਅੱਡ ਫੁੱਲ ਨੇ ਤੇ ਯਾਰ ਸਾਡੇ ਫੁੱਲ ਨੂੰ ਮਦੌਲਨ ਤੇ ਕਿਉਂ ਲੱਗਿਓ ਕੀ ਪੰਜਾਬ ਦਾ ਫੁੱਲ ਚੰਗਾ ਨਹੀਂ ਲੱਗਦਾ ਪੰਜਾਬ ਦਾ ਫੁੱਲ ਕਿਵੇਂ ਰਹੂਗਾ ਜਦੋਂ ਪੰਜਾਬ ਰਹਿ ਜੇਗਾ ਤੇ ਪੰਜਾਬ ਕਿਵੇਂ ਰਹੂਗਾ ਪੰਜਾਬੀਆਂ ਨਾਲ ਸੋ ਅਸੀਂ ਬਾਹਰ ਜਾਣ ਵਾਲਿਆਂ ਨੂੰ ਵੀ ਕਹਿ ਰਹੇ ਕਿ ਆਪਦੇ ਪਿੰਡਾਂ 'ਚ ਵਾਪਸ ਆਓ ਪੰਜਾਬ ਨੂੰ ਪੰਜਾਬ ਰਹਿਣ 줘 ਅਸੀਂ ਨਹੀਂ ਕੈਲੀਫੋਰਨੀਆ ਬਣਾਉਣਾ ਪੰਜਾਬ ਨੂੰ ਪੰਜਾਬ ਰਹਿਣ ਦਿਓ ਪੰਜਾਬ ਰਹੇ ਜੇ ਸੋ ਪੰਜਾਬ ਪੰਜਾਬ ਉਦੋਂ ਰਹੂਗਾ ਜਦੋਂ ਪੰਜਾਬ ਵਾਲੇ ਰਹਿਣਗੇ ਤੇ ਜੇ ਪੰਜਾਬ ਵਾਲਿਆਂ ਦੀ ਥਾਂ ਤੇ ਕੋਈ ਹੋਰ ਆ ਕੇ ਰਹਿ ਰਿਹਾ ਤਾਂ ਮਾਰ ਆ ਜੈ ਇਨਾ ਮੁੰਡਿਆਂ ਨੂੰ ਵੇਖਿਓ ਜੀ ਜਿਨ੍ਹਾਂ ਨੇ ਇੱਕ ਹਮਲਾ ਮਾਰਿਆ ਤੇ ਉਹ ਗੱਲ ਮੰਨਵਾਈ ਪਹਿਲਾ ਸਟੈਪ ਲਿਆ ਇਸ ਤੋਂ ਬਾਅਦ ਅੱਗੇ ਵੀ ਗੱਲ ਵਧੂਗੀ ਔਰ ਉਹ ਵਤਨੀ ਇਹ ਹੈ ਕਿ ਸਾਨੂੰ ਸਾਡੇ ਅਰਗਾ ਰਹਿਣ ਦਿਓ ਦੂਜੇ ਆ ਉਹਨਾਂ ਨੂੰ ਉਹਨਾਂ ਅਰਗਾ ਰਹਿਣ ਦਿਓ ਜਮ ਜਮ ਕੰਮ ਕਰੋ ਸਾਡਾ ਕੋਈ ਵਿਰੋਧ ਨਹੀਂ ਤੁਹਾਡੇ ਨਾਲ ਬਟ ਅਸੀਂ ਆਪਦੇ ਘਰਾਂ 'ਚ ਤੁਹਾਨੂੰ ਨਹੀਂ ਰੱਖ ਸਕਦੇ ਇਹ ਪੋਸੀਬਲ ਨਹੀਂਗਾ ਕਿਉਂਕਿ ਅਸੀਂ ਤੁਹਾਡੇ ਘਰਾਂ 'ਚ ਨਹੀਂ ਜਾ ਰਹੇ ਤੁਸੀਂ ਆਓ ਕੰਮ ਕਰੋ ਉੱਥੇ ਤੁਹਾਡੀਆਂ ਵੋਟਾਂ ਬਣੀਆਂ ਜਾਓ ਆ ਹਿਮਾਚਲ ਚਾਹੇ ਹੋ ਰਿਹਾ ਸਾਰੇ ਦਵਾਈਆਂ ਹੋ ਰਿਹਾ ਸੋ ਮੇਰੀ ਬਾਕੀਆਂ ਨੂੰ ਵੀ ਬੇਨਤੀ ਹੈ ਜੇ ਕਿਤੇ ਇਹ ਜੀ ਕੋਈ ਚੀਜ਼ ਹੋ ਰਹੀ ਹੈ ਮਿਲਵਰਤਨ ਨਾਲ ਸ਼ਾਂਤੀ ਨਾਲ ਇਹਦਾ ਵਿਰੋਧ ਕਰੋ ਔਰ ਆਪਦੇ ਪੰਜਾਬ ਨੂੰ ਬਚਾਓ 再去搞，再去公司。